ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਕਿ ਚੱਲੋਗੇ ਬਾਹਰ ਤੱਕ?
ਹਾਂਜੀ।
ਛੱਡ ਦੋਗੇ ਮੈਨੂੰ ਬਾਹਰ ਤੱਕ?
ਇੱਥੋਂ।
ਕਿੰਨੇ ਪੈਸੇ ਲੋਗੇ?
ਜਿੰਨੇ ਮਰਜ਼ੀ ਦੇ ਦਿਓ।
ਬਾਈਪਾਸ ਤੱਕ ਛੱਡ ਦੋਗੇ? ਕਿੰਨੇ ਪੈਸੇ ਕਮਾਏ ਸਵੇਰ ਦੇ? ਕਮਾਏ ਨਹੀਂ ਕਮਾਏ ਸਵੇਰ ਦੇ? ਹੈ?
ਮਕਾਰ ਘੱਟ ਹੀ ਹੈ ਜੀ।
ਘੱਟ ਹੀ ਆ। ਤੇ ਕਿੰਨੇ ਪੈਸੇ ਕਮਾਏ ਸਵੇਰ ਦੇ?
ਬਣਿਆ 50 60।
ਉਮਰ ਕਿੰਨੀ ਹੈ?
ਉਮਰ ਹੈਗੀ 70 ਕੁ ਸਾਲ ਦੀ।
70 ਸਾਲ। ਮੈਂ ਥੋੜਾ ਸਮਾਨ ਫੜ ਲਾਂ ਰਾਸ਼ਨ ਦਾ ਆਪਣਾ?
ਨਹੀਂ, ਫੜ ਲਓ।
ਹੈ? 2 ਮਿੰਟ ਲੱਗਣੇ ਹੈ।
ਫੜ ਲਓ, ਫੜ ਲਓ।
2 ਮਿੰਟ ਫੜਦਾ, ਇੱਕ ਮਿੰਟ ਫੜਨਾ ਹੀ।
ਮਿਲ ਜਾਣਾ ਜੀ ਵਾਧੂ।
ਮਿਲ ਜਾਣਾ? ਅੱਛਾ, ਫੜਦਾ ਫੜਦਾ, ਮਿਲ ਜਾਏਗਾ। ਆਟਾ ਦਾਲ ਵਗੈਰਾ ਸਭ ਹੋਏਗਾ। ਚਲੋ ਚਲੋ ਚਲੋ, ਚਲੀਏ, ਚਲੋ ਚਲੋ ਬਈ ਇਹ ਚਲੋ ਵਾਹਿਗੁਰੂ ਜੀ, ਚਲੋ ਬਾਬਾ ਜੀ, ਚਲੋ ਚਲੀਏ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਜੀ। ਇਹ ਨਾ ਨਾਲ ਦੀ ਦਾ ਫੋਨ ਮੈਨੂੰ ਆਇਆ ਸੀ ਹੁਣੇ, ਕਹਿੰਦੀ ਆਟਾ ਉਟਾ ਲੈ ਕੇ ਆਇਓ, ਤੇ ਮੈਂ ਪਹਿਲੇ ਪੁੱਛਣਾ ਉਹਨੇ ਲਿਆ ਨਹੀਂ ਕਿਤੇ। ਤੇ ਆਪਾਂ ਭਾਈ ਰੁਕੇ ਜਰਾ ਮਾੜਾ ਜਿਹਾ ਇੱਥੇ, ਮੈਂ ਫੋਨ ਮੈਂ ਕਰ ਲਵਾਂ ਪਹਿਲੇ, ਪੁੱਛ ਹੀ ਲਵਾਂ। ਹੈਲੋ, ਹੈਂ, ਲੈ ਲਿਆ ਵਾ? ਓਹੋ, ਫਿਰ ਹੁਣ ਯਾਰ ਚੱਲ ਆ ਵੇਖ ਲਓ ਹੁਣ, ਉਧਰ ਉਹਨੇ ਵੀ ਲੈ ਲਿਆ ਵਾ ਤੇ ਇਧਰ ਮੈਨੂੰ ਵੀ ਲਿਆਤਾ। ਤੇ ਪਾਪਾ ਜੀ ਬੇਨਤੀ ਹੈ, ਇਹ ਸਮਾਨ ਤੁਸੀਂ ਘਰ ਲੈ ਜਾਓ ਆਪਣੇ। ਮੇਰੇ ਵੱਲ ਬੇਨਤੀ ਸੁਣੋ, ਮੈਂ ਹੁਣ ਘਰ ਗਿਆ ਨਾ ਲੈ ਕੇ, ਉਹ ਮੁੜ ਕੇ ਨਾਲ ਦੀ ਤੁਹਾਨੂੰ ਪਤਾ ਅੱਜ ਕੱਲ ਉਹ ਮੁੜ ਕੇ ਫਿਰ ਐਵੇਂ ਉਹਨਾਂ ਦਾ ਪੈਸੇ ਖਰਾਬ ਕਰਦੇ ਆ। ਠੀਕ ਆ, ਇਹ ਤੁਸੀਂ ਆਪਣੇ ਘਰੇ ਲੈ ਜਾਓ, ਵਰਤ ਲਿਓ। ਠੀਕ ਹੈ ਪਿਆਰਿਓ, ਮੇਰੇ ਵੱਲੋਂ ਬੇਨਤੀ ਹੈ, ਕੋਈ ਉਹ ਨਹੀਂ ਹੈਗਾ ਕਿ ਤੁਹਾਨੂੰ ਮੈਂ ਦਿੱਤਾ ਵਾ ਕਿੱਦਾਂ ਵਾ, ਇਹ ਮੈਂ ਆਪਣੀ ਜਾਨ ਵਾ ਜਿਹੜੀ ਬਚਾ ਰਿਹਾ, ਇਹ ਮੈਂ ਆਪਣੀ ਜਾਨ ਬਚਾ ਰਿਹਾ, ਨਹੀਂ ਤੇ ਉਹਨੂੰ ਜੇ ਪਤਾ ਲੱਗ ਗਿਆ ਨਾ ਮੇਰੀ ਨਾਲ ਦੀ ਨੂੰ, ਉਹਨੇ ਮੇਰਾ ਗਾਟਾ ਲਾ ਦੇਣਾ। ਤੁਹਾਨੂੰ ਪਤਾ ਹੀ ਆ, ਤੁਹਾਡੀ ਵੀ ਉਮਰ ਹੰਢਾਈ ਤੁਸੀਂ। ਠੀਕ ਆ, ਮਾੜਾ ਜਿਹਾ ਹੈਗਾ ਤਾਂ ਤੁਸੀਂ ਲੈ ਜਾਓ। ਠੀਕ ਆ, ਤੇ ਮੈਨੂੰ ਤੁਸੀਂ ਉੱਥੇ ਉਤਾਰ ਦਿਓ ਬਾਹਰ, ਤੇ ਮੈਂ ਖਾਲੀ ਹੱਥ ਹੀ ਚੱਲ ਜਾਊਂਗਾ, ਵਧੀਆ ਰਹੂੰਗਾ। ਠੀਕ ਆ, ਤੇ ਆ ਸਾਡੇ ਵੱਲੋਂ ਥੋੜੀ ਜੀ ਸੇਵਾ ਫੜੀ ਰਹੋ ਆ ਤੁਹਾਡੇ ਵਾਸਤੇ।
ਰਹਿਣ ਦਿਓ, ਇੰਨਾ ਕੋ ਲੈਤਾ ਫਿਰ।
ਨਹੀਂ, ਆ ਰੱਖੋ। ਨਹੀਂ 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 ਨਹੀਂ, ਤੁਹਾਡੀਆਂ ਅਸੀਸਾਂ ਚਾਹੀਦੀਆਂ, ਤੁਹਾਡੀਆਂ ਅਸੀਸਾਂ। ਠੀਕ ਹੈ, ਤੁਸੀਂ ਖੁਸ਼ ਹੋ ਜਾਓ, ਬਸ ਇੰਨਾ ਹੀ ਬੜਾ, ਗੁਰੂ ਰਾਮਦਾਸ ਕਿਰਪਾ ਕਰਨ, ਹੈਨਾ। ਬਾਕੀ ਬੜਾ ਸਕੂਨ ਮਿਲਿਆ ਤੁਹਾਨੂੰ ਦੇਖ ਕੇ ਬਜ਼ੁਰਗੋ, ਤੁਹਾਡੇ ਨਾਲ ਹੀ ਪੰਜਾਬ, ਪੰਜਾਬੀਅਤ ਜ਼ਿੰਦਾ ਹੈ, ਤੇ ਤੁਹਾਡੇ ਵਰਗਿਆਂ ਕਰਕੇ ਹੀ ਅਸੀਂ ਆਪਣੀ ਹੋਂਦ ਵਿੱਚ ਹੈਗੇ ਹਾਂ। ਠੀਕ ਹੈ ਜੀ, ਠੀਕ ਹੈ ਪਿਆਰਿਓ, ਤੁਹਾਨੂੰ ਖੁਸ਼ੀ ਦੇਣਾ ਚਾਹੁੰਦਾ ਸੀ ਪਿਆਰਿਓ। ਠੀਕ ਹੈ ਜੀ, ਓਕੇ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ ਜੀ।
ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਸ ਸਵਾਸ ਗੁਰੂ ਰਾਮਦਾਸ। ਸੋ ਬਜ਼ੁਰਗ ਬੜੇ ਖੁਸ਼ ਹੋਏ। ਸੋ ਭੈਣੇ, ਤੇਰੇ ਕਹਿਣ ਤੇ ਇਸ ਬਜ਼ੁਰਗ ਨੂੰ ਮਿਲਣ ਵਾਸਤੇ ਅਸੀਂ ਤਰਨਤਾਰਨ ਸਾਹਿਬ ਆਏ ਸੀ। ਸੋ ਮਿਲ ਲਿਆ ਤੇ ਬਜ਼ੁਰਗ ਵੀ ਖੁਸ਼ ਹੋ ਗਏ ਨੇ। ਸੋ ਖੁਸ਼ੀਆਂ ਵੰਡੋ ਤੇ ਖੁਸ਼ੀਆਂ ਤੁਹਾਡੇ ਤੱਕ ਵਾਪਸ ਜ਼ਰੂਰ ਆਉਣਗੀਆਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।